ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਕੋਟ ਸਦਰ ਖਾਂ ਦੇ ਵਿੱਚ। ਤੇ ਇਹ ਮਿੱਤਰੋ ਪਿੰਡ ਕੋਟ ਈਸੇ ਖਾਂ ਤੋਂ ਜਿਹੜਾ ਕੋਟ ਧਰਮਕੋਟ ਵਾਲਾ ਰੋਡ ਆ, ਉਸ ਰੋਡ ਦੇ ਉੱਤੇ ਕੋਟ ਈਸੇ ਖਾਂ ਤੋਂ ਢਾਈ ਕਿਲੋਮੀਟਰ ਦੀ ਦੂਰੀ ਤੇ ਧਰਮਕੋਟ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ ਪਿੰਡ ਕੋਟ ਸਦਰ ਖਾਂ ਦੇ ਵਿੱਚ ਆ। ਤੇ ਉਸ ਪਿੰਡ ਦੇ ਵਿੱਚ ਇੱਕ ਜਾਣਿਆ ਪਹਿਚਾਣਿਆ ਚਿਹਰਾ, ਵਪਾਰ ਲੈਂਡ ਦੇ ਵਿੱਚ ਵੱਡਾ ਨਾਮ ਮਿੱਤਰੋ ਸੋਨੂ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਅੱਜ ਚਾਰ ਜਾਨਵਰ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਗਏ ਆ। ਚਾਰੇ ਜਾਨਵਰਾਂ ਦੀ ਡਿਟੇਲ ਕਾਪੀ ਦੇ ਨਾਲ ਮਿਲਦੇ ਆ, ਬਾਈ ਨੂੰ ਕਰਦੇ ਆ ਗੱਲਬਾਤ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਿਉਰ ਸੋਨੂ ਬਾਈ ਠੀਕ ਠਾਕ ਆ?
ਬਹੁਤ ਵਧੀਆ ਵੀਰ ਜੀ, ਸਾਰੇ ਵਧੀਆ ਜੀ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਆ। ਅੱਛਾ ਸੋਨੂ ਬਾਈ, ਅੱਜ ਕਿੰਨੇ ਜਾਨਵਰ ਆਪਣੇ ਕੋਲ?
ਅੱਜ ਆਪਣੇ ਕੋਲ ਚਾਰ ਆ ਜੀ, ਇੱਕ ਤੋਕੜ ਗੱਭਣ ਏ, ਇੱਕ ਗੱਭਣ ਮੈਂ ਆ, ਦੋ ਤਾਜ਼ੀਆਂ ਸੂਈਆਂ ਝੋਟੀਆਂ ਚੋਗੀਆਂ ਚੋਗੀਆਂ ਮੂੰਹ।
ਜੀ ਜੀ, ਸ਼ੁਰੂਆਤ ਕਰੀਏ ਆਪਾਂ ਗੱਭਣ ਮੈਂ ਤੋਂ ਹੀ। ਇਹਦੇ ਬਾਰੇ ਦੱਸਿਓ ਵੀਰੇ ਖੁੱਲ ਕੇ ਕੀ ਕੀ ਡਿਟੇਲ ਆ ਇਹਦੀ।
ਹਾਂਜੀ ਹਾਂਜੀ ਵੀਰ। ਆ ਬਾਈ ਤੀਜਾ ਸੂਆ ਸੂਣੀ ਏ, ਕੋਈ ਹਫਤਾ ਲੈ ਜਾਏਗੀ।
ਠੀਕ ਆ
ਨੀਲੀ ਰਾਵੀ ਦੀ ਮੱਝ ਏ, ਸੀਲ ਸਾਊ ਦਾ ਕੋਈ ਲੇਖਾ ਹੀ ਨਹੀਂ।
ਜੀ। ਹੂੰ,
ਗੱਭਣ ਦੇ ਥੱਲੇ ਜਿਵੇਂ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ।
ਨਹੀਂ ਠੀਕ ਹੈ। ਥਣ ਵੀ ਦੋ ਤਿੰਨ ਗੁਲਾਬੀ ਹੈ ਕਿ ਦੋ?
ਆ ਬਾਈ ਵੇਖੇ ਨਹੀਂ, ਦੋ ਗੁਲਾਬ ਤਿੰਨ ਗੁਲਾਬੀ ਏ, ਨਹੀਂ ਤਿੰਨ ਗੁਲਾਬੀ ਆ ਜੀ।
ਦੋ ਗੁਲਾਬੀ ਤੇ ਦੋ ਕਾਲੇ ਹੈ, ਤਿੰਨ ਗੁਲਾਬੀ। ਕਿਆ ਬਾਤ ਆ ਬਾਈ।
ਜਿਵੇਂ ਮਰਜ਼ੀ ਬਾਈ ਗੱਭਣ ਦੇ ਥੱਲੇ ਕੋਈ ਬਹਿ ਕੇ ਵੇਖ ਲੇ, ਉਹੋ ਜਿਹੀ ਨਹੀਂ ਕੋਈ ਗੱਲਬਾਤ ਹੈਗੀ।
ਹੂੰ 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 ਅੱਛਾ ਸੋਨੂ ਬਾਈ, ਸੂਣ ਵਾਲੀ ਮੈਂ ਆ ਹੈ, ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਹਾਂਜੀ ਹਾਂਜੀ ਵੀਰ ਜੀ। ਇਹਦਾ ਕੋਈ ਵੀ ਹਫਤਾ ਪਿਆ ਹਫਤੇ ਬਾਈ ਨਾਰਮਲੀ ਮੈਂ ਪੰਦਰਾਂ ਸੋਲਾਂ ਕਿਲੋ ਮੈਂ ਦੁੱਧ ਚਵਾਵੇਗੀ, ਬਾਹਲਾ ਪਾਉਂਦੇ ਨਹੀਂ
ਹਫਤਾ ਪਿਆ। ਦੁੱਧ ਕਿੰਨਾ ਦੇ ਜੂਗੀ ਸੋਨੂ ਬਾਈ? ਦੇਣਾ ਚਾਹੀਦਾ ਮੈਂ ਤਾਂ ਢਾਂਚਾ ਢੂੰਚਾ। ਚੱਲ ਪੰਦਰਾਂ ਸੋਲਾਂ ਦੀ ਤਾਂ ਬਾਰਾਂ ਤੇਰਾਂ ਤੋਂ ਤਾਂ ਜਾਂਦੀ ਨਹੀਂ।
ਬਾਈ। ਮੈਂ ਤਾਂ ਲੇਖਾ ਹੀ ਕੋਈ ਨਹੀਂ, ਮੈਂ ਜਿੱਦਣ ਤਿਆਰ ਹੋ ਗਈ ਜਿਵੇਂ ਮਰਜ਼ੀ ਕੋਈ ਬਹਿ ਜਾਏ ਥੱਲੇ, ਉਹ ਨਹੀਂ ਕੋਈ ਚੱਕਰ ਹੈ।
ਹੂੰ ਹੂੰ ਤੋਰੀ ਬਾਈ ਕੱਢੀ ਬਾਹਰ ਨੂੰ, ਕੱਢੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ ਦੇਖੋ ਕਿ ਓਕੇ ਦੀ ਰਿਪੋਰਟ ਆ ਜਮਾਂ। ਚਵਾਈ ਚਵਾਈ ਵੱਲੋਂ ਵੀ ਬੜਾ ਪੰਪ ਨਿਕਲੂ। ਤਿੰਨ ਥਣ ਗੁਲਾਬੀ ਆ, ਇੱਕ ਕਾਲਾ ਵਾ ਕਰਮ ਵਾਲੀ ਨੂੰ, ਸਿੰਗ ਬਹੁਤ ਚੰਗਾ ਵਾ, ਚਾਰੇ ਪੈਰਾਂ ਤੇ ਮਾਰਕਿੰਗ ਧੁੰਨੀ ਤੇ ਅੱਖ ਵੀ ਬਹੁਤ ਚੰਗੀ ਆ, ਮਣਕੀ ਦੇ ਵਿੱਚ ਬਰੀਕੀ ਬਹੁਤ ਝੋਟੀ ਦੇ ਮਹਿ ਦੇ ਵਿੱਚ ਚੰਗੀ ਆ ਮਿੱਤਰੋ। ਦੁੱਧ ਬਾਰਾਂ ਤੇਰਾਂ ਕਿਲੋ ਖੁੱਲਾ ਪਾ ਜੂਗੀ।
ਸੀਲ ਸਭ
ਜੇ ਤੁਸੀਂ ਬਾਹਲੀ ਰੱਜ ਕੇ ਸੇਵਾ ਕਰ ਲਈ ਤਾਂ ਫਿਰ ਤੁਹਾਡੇ ਤੇ ਡਿਪੈਂਡ ਹੋਊਗਾ ਵੀ ਕਿੰਨਾ ਤੁਸੀਂ ਚੋ ਸਕਦੇ ਹੋ।
ਸੀਲੀਆਂ ਬਹੁਤ ਆਈ ਮੈਂ ਇਹਦੇ ਵਿੱਚ।
ਹੂੰ ਬਰੀਕੀ ਬਰੂਕੀ ਮਹਿ ਦੇ ਵਿੱਚ ਚੰਗੀ ਆ ਮਿੱਤਰੋ। ਓਕੇ ਆ ਜਾਵਾਂ। ਉਹ ਸੂਣ ਵਾਲੀ ਆ, ਦਿਹਾੜੀ ਡੰਗ ਲੈ ਜੂਗੀ ਬਈ ਹੋਰ ਬਸ, ਕਿਉਂਕਿ ਮੈਂ ਤੁਹਾਨੂੰ ਪਤਾ ਹੀ ਆ ਮਿੱਤਰੋ ਪਸ਼ੂ ਲੈਣਾ ਔਖਾ ਹੋ ਗਿਆ, ਵੇਚਣਾ ਸੌਖਾ ਹੋ ਗਿਆ। ਅੱਛਾ ਸੋਨੂੰ ਬਾਈ, ਰੇਟ ਕੀ ਰਹੂਗਾ,
ਮੁੱਲ ਕਰਾਉਣ ਨੂੰ ਇੱਕ ਪੱਚੀ ਕਰਾ ਲਈ, ਇੱਕ ਵੀਹ ਚੋਂ ਮਾਨਤਾਨ ਕਰ ਦਾਂਗੇ,
ਕਿੰਨਾ ਕਰੇਗਾ ਮਾਨ ਤੁਹਾਨੂੰ ਦੱਸ ਮੈਨੂੰ। ਹਾਂ ਨਾ
ਇੱਕ ਅਠਾਰਾਂ ਹੀ ਦੇ ਦਾਂਗੇ ਜੀ।
ਮੈਂ ਕਹਦਾ ਕੁਝ ਹੈ?
ਨਹੀਂ ਕਹਿ ਲਓ ਜੇ ਕਹਿਣਾ ਤੇ।
ਮੈਂ ਕਹਿਣ ਨੂੰ ਫਿਰਦਾ ਹੀ ਇੱਕ ਦਸ ਤੈਨੂੰ ਯਕੀਨ ਉੱਚੀ ਲਈ ਹੈ, ਫਿਰ ਇੱਕ ਪੰਦਰਾਂ ਦੀ ਕਰ ਦਿੰਦੇ ਆ।
ਨਹੀਂ ਬਾਈ ਆਪਦੀ ਉੱਚੀ ਆਈ। ਹਾਂ
ਹੈ।
ਫਿਰ ਬਾਹਰ ਆਣਾ ਕੋਈ ਖਿੱਚ ਕਰੇ ਜੀ ਬਾਅਦ ਚ ਅਗਲਾ ਕਹੇ।
ਹਾਂ ਬਸ ਬਸ ਠੀਕ, ਨਹੀਂ ਠੀਕ ਹੈ।
ਇੱਕ ਪੰਦਰਾਂ ਦੀ ਆਈ ਜੀ, ਐਸ ਤੇ ਨੌ।
ਝੋਟੀ ਮੈਂ ਮੈਂ ਵੀ ਚੰਗੀ ਆ ਤੇਰੀ ਯਾਰ ਬਾਈ।
ਆਪਾਂ ਤੇਰਾ ਮਾਣ ਹੀ ਕੀਤਾ, ਮੈਂ ਵੀ ਵੇਖ ਲਾ ਪੂਰੀ ਨਿੱਗਰ ਏ।
ਅੱਛਾ, ਦੋ ਨੰਬਰ ਤੇ ਝੋਟੀ ਜਿਹੜੀ,
ਪਲੂਣ ਆਈ, ਮੂੰਹੋਂ ਚਾਰ ਦੰਦ ਏ।
ਅੱਛਾ ਪਹਿਲਣੀ ਆ।
ਹਾਂ, ਜਿਵੇਂ ਮਰਜ਼ੀ ਬਹਿ ਜਾਓ ਜੀ, ਪਹਿਲਣ ਕਾਹਦੀ, ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ ਹੈਗਾ ਜੀ।
ਹੂੰ, ਨਹੀਂ ਠੀਕ ਆ ਬਾਈ।
ਉਹੋ ਜੀ ਹੋਵੇ ਤੇ ਲੋਚ ਕੜੋਚੀਆਂ ਆਪਾਂ ਤਾਂ ਉੱਥੇ ਭਾਲੀ ਆ ਜੀ, ਕੋਈ ਧਾਰ ਨਾ ਧਾਰ ਹੋਵੇਗੀ ਇਹਦੇ।
ਹੂੰ, ਮਾੜਾ ਜਿਹਾ ਪਾਸਾ ਰੱਖਦੀ ਕਿ ਭਾਲੀ ਆ? ਬਸ ਠੀਕ ਆ। ਦੁੱਧ ਕਿੰਨਾ ਚੱਲਦੀ ਆ?
ਉੱਥੇ ਤਾਂ ਆਪਾਂ ਦੁੱਧ ਚੋ ਕੇ ਲਿਆਂਦੇ ਗਿਆਰਾਂ ਕਿਲੋ, ਆਪਣੇ ਘਰੇ ਆ ਦੁੱਧ ਨੌ ਕਿਲੋ।
ਠੀਕ ਆ, ਠੀਕ ਆ। ਬਸ ਜੀ ਨਹੀਂ ਲਾਇਆ ਹਜੇ ਝੋਟੀ।
ਜੀ ਨਹੀਂ ਲਾਇਆ, ਦੋਵੇਂ ਜੋੜਾ ਹੀ ਆਇਆ ਜੀ।
ਹੂੰ,
ਬਰੀਕੀਆਂ ਬਰੂਕੀਆਂ ਕੋਈ ਲੇਖਾ ਹੀ ਨਹੀਂ ਕੱਟੀਆਂ।
ਨਹੀਂ ਕੱਟੀਆਂ ਦਾ ਬੰਤਰ ਬੁੰਤਰ ਚੰਗੀ ਆ ਹਨਾ।
ਹਾਂਜੀ ਹਾਂਜੀ।
ਹੂੰ, ਅੱਛਾ ਤੋਰੀ ਮਾੜੀ ਜੀ ਕੱਢੀ ਫੇਰ ਕਰਦੇ ਇਹਨੇ ਕੰਮ। ਲੈ ਵੀ ਮਿੱਤਰੋ ਵੇਖੋ ਕਿਨਾਂ ਦੀ ਝੋਟੀ ਕੋਈ ਪਲੂਣ ਆ ਪਹਿਲਣੀ। ਨਹੀਂ ਓਕੇ ਆ ਜਾਵਾ। ਹੂੰ, ਚੋਣ ਚਾਣ ਕਿਵੇਂ ਲੱਗਾ ਬਾਈ?
ਮੈਂ ਚੋਣ ਦਾ ਬਾਈ, ਚੋਣ ਦਾ ਨਾ ਆਪਣਾ ਪਸ਼ੂ ਕੋਈ ਹੋਵੇਗਾ ਮਾੜਾ।
ਬਸ ਠੀਕ ਆ, ਬੱਚਾ ਲਾ ਲਾਂਗੇ।
ਮੈਂ ਜਿਵੇਂ ਮਰਜ਼ੀ ਬਾਈ, ਬੱਚਿਆਂ ਨੂੰ ਬੱਚਿਆਂ ਤੈਨੂੰ ਬਿਨਾਂ ਹੀ ਮੈਂ ਬਹਿ ਕੇ ਵਿਖਾ ਦੂੰ।
ਬਸ ਠੀਕ ਆ, ਓਕੇ। ਲੈ ਵੀ ਮਿੱਤਰੋ ਕੱਟੀ ਵਾਕਿਆ ਸ਼ੌਕੀਨ ਬਹੁਤ ਆ ਹਨਾ।
ਵੇਖੋ ਹੀ ਸਹੀ।
ਲਿਆ ਵੀਰੇ, ਓਕੇ ਲਿਆ।
ਮੈਂ ਨਾ ਕੱਟੀ
ਅੱਛਾ ਸੋਨੂੰ ਬਾਈ ਉਰੇ ਲਿਆ, ਫੜਾ ਰੱਸਾ। ਕਿੰਨੇ ਦੀ ਫੜ ਕੇ ਰੱਖੀ ਮੈਨੂੰ ਇਹ ਨਾ ਹੋਏ।
ਉਹ ਬੱਸ ਛੱਡਦੀ, ਇਹ ਉੱਥੇ ਬੰਨ ਲਈ।
ਨਹੀਂ ਕਿੰਨੇ ਦੀ? ਹਾਂ ਨਾ ਦੱਸ ਜਾਇਜ਼ ਮੇਰੇ ਕਰਕੇ ਹੈ ਪੂਰੇ ਦੀ ਆ, ਮੈਂ ਪਕਾਈ ਨਹੀਂ ਕਰਨੀ।
ਇੱਕ ਦਸ ਮੰਗਦੇ, ਤੂੰ ਦੱਸਣਾ। ਨਹੀਂ ਨਹੀਂ, ਮੰਨਿਆ ਕਰ, ਚੱਲ ਦੇ ਦਾਂ ਦੇ ਯਾਰ, ਜਿਵੇਂ ਤੂੰ ਲੱਖ ਦੀ ਬਾਈ ਪੂਰੇ।
ਨਹੀਂ ਜੋ ਫਿਰ ਵੀ ਮਨਾ ਸਾਂਭਣੀ ਕਰਨੀ ਅਗਲੇ ਤੋਂ। ਹਾਂ ਆਪਾਂ ਪੈਰ 'ਚ ਰੱਸਾ ਅੜ ਗਿਆ ਇਹ ਜਾਂਦੀ ਆ। ਦੁੱਧ ਗਿਆਰਾਂ ਕਿਲੋ ਦੇਈ ਜਾਊਗੀ ਝੋਟੀ ਹਨਾ।
ਮੈਂ ਨਾ ਬਾਈ ਇੰਨੇ ਨਾ ਦਿੱਤਾ ਫਿਰ ਦਵੇਗੀ ਕਿਹੜੀ
ਹਾਂ ਮੈਂ ਤੇ ਪੱਧਰਾ ਪੁੱਧਰਾ ਬਹੁਤ ਚੰਗਾ ਯਾਰ, ਥੱਲੋਂ ਜਗਾਡਾ ਹੀ।
ਇਹਦੀ ਆ ਕੱਟੀ ਏ।
ਬੱਚਾ ਕਿਹੜਾ ਇਹਦਾ?
ਉਹ ਬਾਈ ਕੱਟੀ ਨੂੰ ਹੀ ਦੁੱਧ ਛੱਡੀ ਗਏ, ਉਰਲੀ ਕੱਟੀ।
ਉਰਲੀ ਦੀ ਕੱਟੀ ਆ ਹੈ।
ਹਾਂ, ਕੱਟੀ ਬਾਈ ਨਸਲ ਦੀ ਫੁੱਲ ਏ।
ਲੈ ਵੀ ਕੱਟੀ ਵੀ ਚੰਗੀ ਆ ਹਨਾ। ਹੂੰ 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 ਅੱਛਾ ਦੋ ਤਿੰਨ ਨੰਬਰ ਤੇ ਇਹਨੂੰ ਬੱਚਾ ਲਾਈਏ ਯਾਰ, ਧਾਰਾਂ ਵਿਖਾਈਏ ਇਹਦੀਆਂ, ਕਲੀਅਰ ਕਰੀਏ ਸਾਰੀ ਇਹਦੀ ਧਾਰਾਂ।
ਕੱਟ ਭਰਾਵਾ, ਕੱਟੀ ਵਾਲੀ ਤੇਜ਼,
ਵੇਖੋ ਮਿੱਤਰੋ ਕੇਰਾਂ ਦੀ ਬੱਚਾ ਰੱਖਦਾ ਆਪਾਂ ਤੇ ਪਸਮਾ ਕਰਾ ਕੇ ਤੁਹਾਨੂੰ ਧਾਰਾਂ ਦੇਣੀਆਂ ਵਿਖਾ, ਕਿਉਂਕਿ ਅੱਧੀ ਮੱਝ ਪਾਸ ਹੋ ਜਾਂਦੀ ਹੈ ਜਦੋਂ ਧਾਰਾਂ ਧੁਰਾਂ ਵਿਖਾਈਆਂ ਹੁਣ, ਤੇ ਫਿਰ ਸੌਖਾ ਹੋ ਜਾਂਦਾ ਯਾਰ ਖਰੀਦਣ ਵਾਲੇ ਭਰਾ ਦੇ ਲਈ।
ਕੱਟੀ ਵਾਲੀ ਤੇਜ਼ ਆਈ
ਦੋ ਮਿੰਟ ਵੱਧ ਲਾਏ ਹੁਣ ਵੀਡੀਓ ਦਲੀਲ ਨਾਲ ਬਣਾਈ ਦੀ ਆਪਾਂ, ਭਾਵੇਂ ਦੋ ਘੱਟ ਬਣਾਈਏ, ਕਿਸੇ ਦੇ ਕੋਲ ਪਹੁੰਚਿਆ ਜਾਂਦਾ ਨਹੀਂ ਭਾਵੇਂ ਦੀ ਉਹ ਗੱਲ ਵੱਖਰੀ ਹੈ, ਕੋਈ ਭਰਾ ਗੁੱਸਾ ਕਰਦਾ ਵੀ ਆਉਂਦਾ ਨਹੀਂ, ਪਰ ਜਿਹੜਾ ਕੰਮ ਜਿੰਨਾ ਕੁ ਕਰੂੰਗਾ ਕਰੂੰਗਾ ਰੂਹ ਨਾਲ ਦਲੀਲ ਨਾਲ। ਆਹ ਵੇਖੋ ਕਿਹੜਾ ਹੈ, ਭੱਜੂ ਭੱਜੂ ਵਾਲਾ ਕੰਮ ਨਹੀਂ ਹੁੰਦਾ ਆਪਣੇ ਕੋਲੇ। ਪਹਿਲਾਂ ਅਗਲੇ ਨਾਲ ਜਾ ਕੇ ਠੋਕਰ ਕੇ ਗੱਲ ਕਰੀਦੀ ਆ, ਫਿਰ ਵੀਡੀਓ ਫਿਲਮਾਈ ਦੀ ਆ।
ਬਸ।
ਲੈ ਵੀ ਮਿੱਤਰੋ ਆ ਗਈ ਆ ਕਰਮਾਂ ਵਾਲੀ, ਵੇਖੋ ਕਰਾਂ ਚੋਣ ਤੁਹਾਨੂੰ ਵਿਖਾਉਣਾ ਹਨਾ। ਥਣ ਕੱਢਿਆ ਪੈਂ ਓਕੇ ਦੀ ਰਿਪੋਰਟ, ਕੱਟੀ ਬਹੁਤ ਪਲੀ ਆ ਹਨਾ।
ਕੱਟੀ ਦਾ ਤਾਂ ਬਾਈ ਤੇਰੇ ਸਾਹਮਣੇ ਹੀ ਹੈ।
ਹੂੰ, ਨਹੀਂ ਠੀਕ ਹੈ, ਸੀਲ ਵੀ ਬਹੁਤ ਆ ਯਾਰ ਝੋਟੀ, ਦੂਜੀਆਂ ਧਾਰਾਂ ਹੀ ਮਾਰਦੇ ਬਾਈ।
ਗਾੜ ਦੀ ਆਈ ਵੇਖੋ,
ਨਹੀਂ ਠੀਕ ਆ ਬਾਈ।
ਮੋਗੇ ਵਾਂਗੂ ਬਾਈ ਆਵੇਗੀ, ਭਾਵੇਂ ਥੱਲੇ ਬਹਿ ਬਹਿ ਕੇ ਇਹਦੇ ਉੱਠੀ ਜਾਓ।
ਹੂੰ, ਨਹੀਂ ਓਕੇ ਬਸ ਠੀਕ ਆ ਸੋਨੂੰ ਬਾਈ। ਇਹ ਤਿੰਨ ਨੰਬਰ ਵਾਲੀ ਝੋਟੀ ਬਾਈ ਸਰ
ਤਿੰਨ ਨੰਬਰ ਵਾਲੀ ਪਹਿਲੇ ਸੂਏ ਸੂਈ ਏ, ਸੂਈ ਨੇ ਇਹਨੂੰ ਕੋਈ ਅੱਜ ਪੰਜਵਾਂ ਛੇਵਾਂ ਦੇਣਾ, ਮਗਰ ਇਹਦੇ ਵੀ ਕੱਟੀ ਏ।
ਜੀ। ਠੀਕ ਆ, ਠੀਕ ਆ,
ਲੇਖਾ ਇਹਦਾ ਵੀ ਕੋਈ ਨਹੀਂ, ਭਾਵੇਂ ਜਿੱਥੇ ਮਰਜ਼ੀ ਖਿਲਾਰ ਕੇ ਚੋਲੋ।
ਠੀਕ, ਸੀਲ ਠੰਡੀ ਆ।
ਮੈਂ ਆਣਾ ਬਾਈ ਕੋਈ ਲੇਖਾ ਹੀ ਨਹੀਂ।
ਠੀਕ ਆ। ਇਹ ਦੁੱਧ ਕਿੰਨੇ ਤੇ ਚੱਲਦੀ ਸੋਨੂੰ ਬਾਈ ਇਹ?
ਬਾਈ ਆਹ ਚੱਲਦੀ ਪਈ ਛੇ ਸੱਤ ਕਿੱਲੋ ਤੇ, ਇਹਨੇ ਆਣ ਕੇ ਜੀ ਨਹੀਂ ਲਾਇਆ।
ਠੀਕ ਆ, ਹਜੇ ਤਾਜੀ ਆ ਫਿਰ। ਹੂੰ, ਦਸ ਕਿਲੋ ਦੁੱਧ ਦੇ ਦੂਗੀ।
ਆਪਣੇ ਕੋਲ ਨਾਰਮਲ ਆਪਣੇ ਕੋਲ ਬਾਈ ਕੱਲ੍ਹ ਹੀ ਆਈਆਂ ਇਹ, ਤੁਹਾਡੇ ਸਾਹਮਣੇ ਰਿੰਗੀ ਜਾਂਦੀ, ਮਿੰਟ ਮਿੰਟ ਬਾਅਦ ਪਿਸ਼ਾਬ ਕਰੀ ਜਾਂਦੀ, ਮੂਤਰੀ ਜਾਂਦੀ।
ਕੱਲ੍ਹ ਹੀ ਆਈ ਹੈ। ਹੂੰ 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 ਹਜੇ ਮਤਲਬ ਇਹਨਾਂ ਨੂੰ ਆਪਦਾ ਘਰ ਨਹੀਂ ਕੀਤਾ ਉਹਨਾਂ ਨੇ, ਹਨਾ?
ਮੈਂ ਆਣਾ ਬਾਈ ਸਮਝੋ ਹੀ ਕੰਮ ਬਾਹਰ।
ਹੂੰ ਹੂੰ ਅੱਛਾ ਸੋਨੂੰ ਬਾਈ, ਦੁੱਧ ਕਿ ਇਹਦਾ ਚਵਾਈ ਕਿਵੇਂ ਲੱਗੀ ਆ? ਸੌਰੀ,
ਚਵਾਈ ਦੀ ਇੱਕ ਨੰਬਰ ਆ ਜੀ, ਭੂਰ ਛੱਟੇ ਦੀ ਇਹਦੀ ਆਪਣੀ ਵੀ ਗਰੰਟੀ।
ਬਸ ਠੀਕ ਆ। ਇਹ ਇਹ ਕੱਢੀ ਇਹਨੂੰ ਲਿਆਈ ਬਾਹਰ ਨੂੰ ਮੜਾ ਲੈ ਵੀ ਮਿੱਤਰੋ, ਦੇਖੋ ਕਰਾਂ ਦੀ ਨੀਲੀ ਦੀ ਮੈਂ ਵਾਲੀ ਜਾਲੀ ਆਵੇ ਖੜੀ ਨਾ ਚੁੱਪ ਕਰਕੇ। ਹੂੰ ਹੂੰ ਨਹੀਂ ਠੀਕ ਹੈ, ਬੱਚੇ ਦਾ ਕਰਦੀਆਂ ਹਨਾ।
ਮੈਂ ਆਣਾ ਵੇਖੋ ਆ ਜਾ, ਕਦੇ ਬੰਦੇ ਨਹੀਂ ਵੇਖੇ,
ਹੂੰ, ਨਹੀਂ ਠੀਕ ਹੈ ਯਾਰ, ਝੋਟੀ ਪਿੱਠ ਪੁੜੇ ਵੱਲੋਂ ਵੀ ਖੜਨੀ ਖੁਣਨੀ ਚ। ਹੂੰ ਹੂੰ ਸੋਨੂੰ ਬਾਈ ਇਹ ਕਿੰਨੇ ਉਰੇ ਲਿਆ ਇੱਥੇ ਦੱਸਾਂ ਕਿੰਨੇ ਦੀ ਦੇ ਦਈਏ?
ਕਿਉਂ ਨਾ ਇਹ ਉੱਪਰ ਹੀ ਕਰੀ ਜਾਂਦੀ।
ਹਾਂ ਨਾ ਜਸਟ ਨੂੰ ਜਮਾ ਕਾਟੇ ਤੇ ਬਾਟੇ ਕਰਕੇ
ਪਚਾਨਵੇਂ ਹਜ਼ਾਰ ਬਾ ਨੱਬੇ ਹਜ਼ਾਰ ਚ ਮਾਨਤਾਨ ਕਰਦਾ ਤੇਰੇ ਸਾਹਮਣੇ ਏਡੀ।
ਪਚਾਸੀ ਹਜ਼ਾਰ ਦੀ ਝੋਟੀ ਬਾਈ।
ਉਹ ਨਹੀਂ ਬਾਈ, ਉਹ ਨਹੀਂ ਬਾਈ, ਟੋਟਾ ਬਹੁਤ ਆ ਬਾਈ, ਪੂਰੇ ਨਹੀਂ ਹੁੰਦੇ ਪਏ।
ਨਹੀਂ ਸੋਨੂੰ ਨਾ ਆਣਾ ਕਰ, ਨਹੀਂ ਸੋਨੀ ਵੀਰਾ ਵੀਰਾ ਨਹੀਂ ਮਿਲਦੇ। ਅੱਛਾ ਨਹੀਂ ਹੁੰਦੇ,
ਹਾਂ, ਨੱਬੇ ਚ ਮਾਨਤਾਨ ਕਰਦਾ ਤੇ ਆਪਾਂ ਤੇਰੀ ਕਹਿਣਾ ਮੋੜਦੇ ਹੀ ਬਾਈ, ਕੋਈ ਨਹੀਂ ਦਿੰਦਾ ਇੰਨੇ ਦੀਆਂ ਝੋਟੀਆਂ ਇਹੋ ਜਿਹੀਆਂ ਤੇਰੇ ਸਾਹਮਣੇ।
ਚੱਲ ਠੀਕ ਹੈ ਫਿਰ, ਹੁਣ ਨਹੀਂ ਮੈਂ ਹਾਂ ਦਿੰਦਾ ਵੀ ਨਹੀਂ ਕੋਈ ਬਾਹਰੋਂ, ਇਹ ਵੀ ਗੱਲ ਤੇਰੀ ਸਹੀ ਹੈ। ਹੂੰ ਆਹ ਕੱਟੀ ਇਹਦੀ,
ਹਾਂ, ਉਹ ਕੱਟੀ ਆਈ ਕੋਈ ਬਾਈ, ਭੂਰ ਛੱਟਾ ਥਾਂ ਦੀ ਆਪਣੀ ਬਾਤ ਘੱਟ
ਬਸ ਠੀਕ ਆ ਓਕੇ। ਇਹਨੂੰ ਲਾਉਣਾ ਬੱਚਾ ਕਿ ਰਹਿਣ ਦਈਏ?
ਬਾਈ। ਓਕੇ ਆ, ਓਕੇ।
ਬਸ ਠੀਕ ਆ, ਰਹਿਣ ਦੇ ਫਿਰ, ਛੱਡ ਕਰ। ਹਾਂ ਠੀਕ ਆ। ਅੱਛਾ ਉਹ ਇੱਕ ਤੇਰੇ ਕੋਲ ਐਂਡ ਤੇ ਤਾਂ ਉਹ ਤਾਂ ਫਿਰ ਉਹਦੇ ਬਾਰੇ ਦੱਸ ਮੈਨੂੰ
ਉਹ ਤਾਂ ਬਾਈ ਕੋਈ ਲੇਖਾ ਹੀ ਨਹੀਂ।
ਕਿੰਨੇ ਦੀ ਖੋਲ ਕੇ ਲਿਆ।
ਸੱਤਾਂ ਮਹੀਨਿਆਂ ਦੀ ਗੱਭਣ ਏ।
ਸੱਤਾ ਪੂਰਿਆਂ ਦੀ।
ਹਾਂ ਬਾਈ, ਆਪਾਂ ਤੜਕੇ ਆਦੀ ਚੈੱਕ ਕਰਾਈਏ। ਕਹਿਣ ਨੂੰ ਬਾਈ ਅੱਠਾਂ ਦੀ ਵੀ ਕਹਿ ਦਈਏ, ਕੀ ਫਾਇਦਾ, ਭਲਕੇ ਮੂੰਹ ਮੱਥੇ ਵੀ ਲੱਗਣਾ।
ਠੀਕ ਆ, ਠੀਕ ਆ, ਹਾਂ ਸਿਆਣੀ ਗੱਲ ਆ।
ਇਹਨੇ ਨਾਰਮਲੀ ਮੈਂ ਨੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ, ਆਪਾਂ ਐਵੇਂ ਝੂਠ ਮਾਰਨ ਨੂੰ ਬਾਈ ਚੌਦਾਂ ਵੀ ਕਹਿ ਦਈਏ, ਕੀ ਫਾਇਦਾ।
ਠੀਕ ਆ, ਹਾਂ ਸਿਆਣੀ ਗੱਲ ਆ ਬਾਈ। ਠੀਕ ਆ।
ਜਿਵੇਂ ਮਰਜ਼ੀ ਕੋਈ ਬਹਿ ਜਾ ਥੱਲੇ, ਇਹਦਾ ਵੀ ਨਹੀਂ ਕੋਈ ਚੱਕਰ।
ਹੂੰ ਨਹੀਂ ਠੀਕ ਆ, ਓਕੇ ਆ ਜਾ। ਹੂੰ ਲਿਆਈ ਬਾਈ। ਹੂੰ
ਵੇਖੋ ਜੀ ਮੈਂ ਦੀ ਬਾਦੀ ਬਣਤਰ।
ਨਹੀਂ ਠੀਕ ਆ ਬਾਈ, ਤਿਆਰ ਕਰਨ ਵਾਲੇ ਨੂੰ ਕੀ ਮਾੜੀ ਆ, ਢਾਈ ਮਹੀਨੇ ਰਹਿ ਗਏ ਸਾਰੇ।
ਮੈਂ ਆਣਾ ਬਾਈ ਟਾਈਮ ਵੀ ਕਿਹੜਾ, ਰੁੱਤ 'ਚ ਹੀ ਸੁਣਦੀ।
ਹੂੰ ਹੂੰ ਦੋਵਾਂ ਢਾਈਆਂ ਮਹੀਨਿਆਂ ਨੇ ਸੱਜਰ ਹੋ ਜਾਣਾ ਬਾਈ ਹਨਾ।
ਹਾਂ ਬਾਈ, ਨਾਰਮਲੀ ਲੱਖ
ਦੁੱਧ ਦਸ ਗਿਆਰਾਂ ਕਿਲੋ ਦੇਈ ਜਾਣਾ ਇਹਨੇ। ਹੂੰ ਕਿੰਨੇ ਦੀ ਬਾਈ? ਹਾਂ ਨਾ
ਪੈਂਹਠ ਹਜ਼ਾਰ ਰੁਪਈਆ ਜੀ।
ਜਸ ਤੈਨੂੰ ਦੱਸ,
ਯੈਸ ਤੇ ਨੌ ਬਾਹਠ ਹਜ਼ਾਰ ਦੀ।
ਸੱਠ ਦੀ ਝਾਕ ਕਰ ਚੱਲ ਹੈਂ, ਚੱਲ ਦੇ ਦੇ ਯਾਰ ਸੱਠ ਚੋਂ ਮਾਨਤਾ।
ਉਹ ਨਹੀਂ ਬਾਈ, ਚੱਲ ਪੂਰੇ ਸੱਠ ਦੀ ਹੋ ਗਈ ਜੀ, ਆਪਾਂ ਤੇਰਾ ਕਹਿਣਾ ਨਹੀਂ ਮੋੜਦੇ, ਪਰ ਐ ਬਾਈ ਬਾਈ ਕੋਈ ਪਕਾਈ ਨਾ।
ਚੱਲ ਬਸ ਠੀਕ ਆ ਬਾਈ ਮੈਂ, ਹਾਂ ਬਸ ਠੀਕ ਆ ਯਾਰ। ਨਹੀਂ ਨਹੀਂ ਫਿਰ ਅੱਗੇ ਕਰਾਈ ਤੇਰੀ ਦੱਸ ਦੇ ਲੋਕਾਂ ਨੇ।
ਨਹੀਂ ਬਾਈ, ਆਪਾਂ ਨਿੱਕੇ ਨਿੱਕੇ ਮੁੱਲ ਲੈ ਤੇਰੇ ਸਾਹਮਣੇ ਆ, ਜਿਹੜਾ ਮਰਜ਼ੀ ਬੰਦਾ ਤਿਆਰ ਕਰਕੇ ਮੈਂ ਦੇ ਦੇ ਕਾਪੀ ਦੀ।
ਨਹੀਂ ਠੀਕ ਆ ਤੇਰੀ, ਹਾਂ ਨਹੀਂ ਬਾਈ ਸਹੀ ਗੱਲ, ਰੋਜੀ ਰੋਟੀ ਆ ਯਾਰ ਹਨਾ। ਹੂੰ ਅੱਛਾ ਨੰਬਰ ਕਿੰਨਾ ਸੋਨੂੰ
ਹੂੰ ਮੋਬਾਈਲ ਨੰਬਰ ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ, ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਇੱਕ ਵਾਰੀ ਹੋਰ ਬੋਲ। ਇੱਕ ਬੋਰਡ ਬਣਾ ਕੇ ਲਾ ਦੇ ਵੀ ਇੱਥੇ ਤਸੱਲੀ ਕਰਕੇ ਲੈ ਜਾਓ, ਵਿਕਿਆ ਹੋਇਆ ਪਸ਼ੂ ਵਾਪਸ ਨਹੀਂ ਹੋਊਗਾ।
ਤੁਹਾਡੇ ਮੇਰੇ ਘਰ ਦੀ ਗਾਰੰਟੀ ਆ, ਤੁਹਾਡੇ ਘਰ ਦੀ ਕੋਈ ਗਾਰੰਟੀ ਨਹੀਂ, ਉੱਥੇ ਸਾਹਮਣੇ ਲਾ।
ਬਾਈ ਗੱਲ ਹੀ ਆ, ਅਗਲਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਸਿਆਣੀ ਗੱਲ ਆ ਬਾਈ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ, ਕੋਟ ਈਸੇ ਖਾਂ ਤੋਂ ਜਿਹੜਾ ਧਰਮਕੋਟ ਵਾਲਾ ਰੋਡ ਆ, ਉਸ ਰੋਡ ਦੇ ਉੱਤੇ ਸਥਿਤ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ ਇਸ ਘਰ ਦੇ ਵਿੱਚ, ਜਿਉਂਦੇ ਰਹੋ।